ਤੁਹਾਨੂੰ ਪਤਾ ਵਾ ਵੀ ਅਗਲਾ ਹਫਤਾ ਸ਼ਹੀਦੀ ਹਫਤਾ ਆ ਰਿਹਾ ਵਾ। ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਪੂਰਾ ਪਰਿਵਾਰ, ਛੋਟੇ ਤੇ ਵੱਡੇ ਸਾਹਿਬਜ਼ਾਦੇ ਤੇ ਪੂਰਾ ਸਰਬੰਸ ਸਾਡੇ ਤੋਂ ਵਾਰ ਦਿੱਤਾ। ਹੋਰ ਵੀ ਸਿੰਘ ਬਹੁਤ ਸ਼ਹੀਦ ਹੋਏ ਆ। ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੂੰ ਲਾਲਾਂ ਨੂੰ ਦੁੱਧ ਪਿਆਉਣ ਦੀ ਸਜ਼ਾ ਹੀ ਉਹਨਾਂ ਦਾ ਪੂਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਮਾਤਾ ਗੁਜਰੀ ਠੰਡੇ ਬੁਰਜ ਦੇ ਵਿੱਚ ਸ਼ਹੀਦ ਹੋਏ। ਬੇਨਤੀ ਇਹੀ ਕਰਨੀ ਆ ਵੀ ਆਪਾਂ ਨੂੰ ਕਿੰਨੇ ਸਾਲ ਹੋ ਗਏ ਸ਼ਹੀਦੀ ਦਿਹਾੜੇ ਮਨਾਉਂਦਿਆਂ ਨੂੰ, ਇਸ ਵਾਰ ਕੁਝ ਵੱਖਰਾ ਕਰੀਏ। ਵੱਖਰਾ ਕੀ ਕਰਨਾ ਵਾ ਵੀ ਜਿਹੜੇ ਮੇਰੇ ਵੀਰ ਦਸਤਾਰ ਨਹੀਂ ਸਜਾਉਂਦੇ, ਸਿਰੋਂ ਮੋਨੇ ਆ, ਉਹ ਘੱਟੋ ਘੱਟ ਆ ਮਹੀਨਾ, ਮਹੀਨਾ ਨਹੀਂ, ਘੱਟੋ ਘੱਟ ਇੱਕ ਹਫ਼ਤਾ ਸਿਰ ਤੇ ਦਸਤਾਰ ਜ਼ਰੂਰ ਸਜਾਓ। ਜਿਹੜੇ ਮੇਰੇ ਵੀਰ ਕਿਸੇ ਨਾ ਕਿਸੇ ਨਸ਼ੇ ਨੂੰ ਸੇਵਿੰਗ ਕਰਦੇ ਆ, ਨਸ਼ੇ ਦਾ ਸੇਵਨ ਕਰਦੇ ਆ, ਚਾਹੇ ਕੋਈ ਤੰਬਾਕੂ ਵਰਤਦਾ ਜਾਂ ਕੋਈ ਡਰਿੰਕ ਕਰਦਾ, ਕੋਈ ਵੀ ਨਸ਼ਾ ਕਰਦਾ, ਘੱਟੋ ਘੱਟ ਇੱਕ ਹਫ਼ਤਾ ਜ਼ਰੂਰ ਬੰਦ ਕਰੋ। ਜਿਹੜੇ ਵੀਰ ਭਰਾ ਡੈਕ ਲਾ ਲਾ ਕੇ ਵੱਡੇ ਵੱਡੇ ਟਰੈਕਟਰਾਂ ਦੇ ਉੱਤੇ ਲਾਏ ਹੋਏ ਆ ਹੋਮ ਥੀਏਟਰ, ਉਹਨਾਂ ਦੇ ਉੱਤੇ ਗੰਦੇ ਮੰਦੇ ਗਾਣੇ ਨਾ ਲਾਓ ਘੱਟੋ ਘੱਟ ਇੱਕ ਹਫ਼ਤਾ, ਤਾਂ ਕਿ ਆਪਾਂ ਨੂੰ ਪਤਾ ਲੱਗੇ ਵੀ ਜਿਹੜਾ ਵੀ ਪੁੱਛੇ ਕੁਝ ਵੱਖਰਾ ਹੋਵੇ, ਵੀ ਦੇਖਣ ਨੂੰ ਲੱਗੇ ਵੀ ਹਾਂ ਵੀ ਸ਼ਹੀਦੀ ਹਫਤਾ ਸਾਨੂੰ ਦਰਦ ਆ, ਸਾਨੂੰ ਦਰਦ ਆ। ਅਸੀਂ ਉਸ ਦਿਨ ਦੇ ਵਿੱਚ ਉਹ ਦਿਨ ਕਦੇ ਨਹੀਂ ਭੁੱਲ ਸਕਦੇ ਜਿਹੜੇ ਉਹ ਦਿਨ ਗੁਰੂ ਸਾਹਿਬ ਨੇ ਪੂਰਾ ਪਰਿਵਾਰ ਸਾਡੇ ਤੋਂ ਵਾਰਤਾ, ਤੇ ਅਸੀਂ ਵੀ ਉਸ ਦਿਨਾਂ ਦੇ ਵਿੱਚ ਉਹਨਾਂ ਨੂੰ ਯਾਦ ਕਰੀਏ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਉਹਨਾਂ ਬਾਰੇ ਦੱਸੀਏ ਵੀ ਕਿਵੇਂ ਸਾਡੀ ਖਾਤਰ ਉਹਨਾਂ ਨੇ ਕੁਰਬਾਨੀਆਂ ਕੀਤੀਆਂ। ਜਦੋਂ ਤੁਸੀਂ ਇੱਕ ਹਫ਼ਤਾ ਆਪਦੀ ਕੋਈ ਨਾ ਕੋਈ ਬੁਰੀ ਆਦਤ ਛੱਡੋਗੇ ਤਾਂ ਹੌਲੀ ਹੌਲੀ ਤੁਹਾਡੇ 'ਚ ਚੇਂਜ ਆ ਜਾਊਗਾ, ਤੁਸੀਂ ਪੱਕਾ ਹੀ ਉਸ ਚੀਜ਼ ਨੂੰ ਐਕਸੈਪਟ ਕਰ ਲਓਗੇ। ਜਦੋਂ ਤੁਸੀਂ ਦਸਤਾਰ ਸਜਾਓਗੇ, ਤੁਹਾਨੂੰ ਹੌਲੀ ਹੌਲੀ ਐਂ ਲੱਗੂਗਾ ਕਿ ਯਾਰ ਬੜਾ ਸੋਹਣਾ ਲੱਗਦਾ ਵਾ। ਜਦੋਂ ਆਪਣਾ ਸ਼ੀਸ਼ਾ ਵੇਖੋਗੇ, ਸ਼ੀਸ਼ੇ ਦੇ ਵਿੱਚ ਆਪਣਾ ਮੂੰਹ ਦੇਖੋਗੇ, ਤਾਂ ਫਿਰ ਹੋ ਸਕਦਾ ਤੁਹਾਡੇ ਦਸਤਾਰ ਪੱਕੀ ਸਾਜੇ। ਸੋ ਇਸ ਕਰਕੇ ਬੇਨਤੀ ਇਹੀ ਆ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੂੰ ਇੱਕ ਵਾਰੀ ਆਪਣਾ ਧਿਆਨ ਉੱਥੇ ਜ਼ਰੂਰ ਲੈ ਕੇ ਜਾਓ ਸਰਹੰਦ ਦੀ ਧਰਤੀ ਤੇ, ਜਦੋਂ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਗਏ ਆ। ਕਈ ਬੰਦੇ ਕਹਿੰਦੇ ਦਿਲ ਸਿੱਖੀ ਜਿਹੜੀ ਅੰਦਰ ਦੀ ਆ, ਸਿੱਖੀ ਬਾਣੀ ਤੇ ਬਾਣੇ ਦਾ ਧਾਰਨੀ ਹੋਣਾ ਜ਼ਰੂਰੀ ਆ। ਸਭ ਤੋਂ ਜਦੋਂ ਕੁਰਬਾਨੀ ਹੋਈ ਕਿਉਂ, ਗੁਰੂ ਸਾਹਿਬ ਦੇ ਬੱਚਿਆਂ ਦੀ ਕੁਰਬਾਨੀ ਹੋਈ ਕਿਉਂ? ਧਰਮ ਦੀ ਗੱਲ ਹੀ ਸੀ ਨਾ, ਕੇਸਾਂ ਦੀ ਗੱਲ ਹੀ ਸੀ, ਤੇ ਕੇਸਾਂ ਦੀ ਖਾਤਰ ਹੀ ਤਾਂ ਉਹਨਾਂ ਨੇ ਬੰਦ ਬੰਦ ਕਟਵਾਇਆ। ਕੇਸਾਂ ਦੀ ਖਾਤਰ ਤਾਂ ਕਿਵੇਂ ਬਾਬਾ ਅਜੀਤ ਸਿੰਘ ਦੀ ਲਾਸ਼, ਬਾਬਾ ਜੁਝਾਰ ਸਿੰਘ ਦੀ ਲਾਸ਼ ਪਈ ਆ, ਤੇ ਮਹਾਰਾਜ ਨੂੰ ਸਿੰਘਾਂ ਨੇ ਕਿਹਾ ਵੀ ਮਹਾਰਾਜ, ਪੁੱਤ ਦੀ ਲਾਸ਼ ਆ, ਖੱਫਣ ਤਾਂ ਪਾ ਦਿਓ। ਮਹਾਰਾਜ ਕਹਿੰਦੇ ਨਹੀਂ, ਇਹ ਵੀ ਮੇਰੇ ਪੁੱਤ ਆ। ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਦੇ ਤੀਰ ਨੂੰ ਵੀ ਸੋਨਾ ਲੱਗਾ ਸੀ ਤੇ ਪੁੱਤ ਦੀ ਲਾਸ਼ ਨੂੰ ਖੱਫਣ ਨਹੀਂ ਜੁੜਿਆ। ਤੇ ਪਰ ਸਾਨੂੰ ਕੋਈ ਫਰਕ ਨਹੀਂ, ਅਸੀਂ ਉੱਚੀਆਂ ਉੱਚੀਆਂ ਆਵਾਜ਼ਾਂ ਦੇ ਵਿੱਚ ਇਸੇ ਦਿਨਾਂ ਦੇ ਵਿੱਚ ਹੀ ਵਿਆਹ ਕਰਦੇ ਹਾਂ, ਸਾਨੂੰ ਪੂਰੀ ਚੰਡੀ ਚੜ੍ਹੀ ਹੁੰਦੀ ਆ। ਸੋ ਬੇਨਤੀ ਆ ਵੀ ਧਿਆਨ ਰੱਖੀਏ, ਜਿਹੜੇ ਬੰਦੇ ਖਾਲਿਸਤਾਨ ਦੀ ਗੱਲ ਕਰਦੇ ਆ, ਖਾਲਿਸਤਾਨ ਦੀ ਗੱਲ ਕਰਦੇ, ਖਾਲਿਸਤਾਨ ਦਾ ਮਤਲਬ ਕੀ ਆ? ਖਾਲਿਸਤਾਨ ਦਾ ਮਤਲਬ ਆ ਸ਼ੁੱਧ, ਖਾਲਸ ਸ਼ੁੱਧ, ਹੈ ਨਾ? ਤੇ ਰੋਕ ਲਾ।